ਮੈਂ ਸਵਾਗਤ ਕਰਦੀ ਹਾਂ ਜੀ ਸਭ ਦਾ RIAR FOOD channel ਦੇ ਉੱਤੇ। ਅੱਜ ਮਿਰਚਾਂ ਦਾ ਕੁੱਟਾ ਬਣਾਵਾਂਗੇ, ਬਹੁਤ ਵਧੀਆ ਮਿਰਚਾਂ ਦਾ ਕੁੱਟਾ ਬਣਾਉਂਦੇ ਅੱਜ। ਇਹ ਦੇਖੋ, ਮਿਰਚਾਂ ਮੈਂ ਅੱਧਾ ਕਿਲੋ ਲਈਆਂ ਨੇ, ਬਹੁਤ ਤਾਜ਼ੀਆਂ ਤੇ ਬਹੁਤ ਵਧੀਆ ਧੋ ਬਣਾ ਕੇ ਸਾਫ਼ ਕਰ ਲਈਆਂ ਨੇ। ਪਾਣੀ ਇਹਨਾਂ ਨੂੰ ਬਿਲਕੁਲ ਨਹੀਂ ਲੱਗਾ ਰਹਿਣ ਦਿੱਤਾ, ਸੁਕਾ ਦਿੱਤੀਆਂ ਨੇ ਮੈਂ ਕੋਟਨ ਦੇ ਕੱਪੜੇ ਨਾਲ। ਇੰਨਾ ਕੁ ਮੈਂ ਲਸਣ ਛਿੱਲਿਆ, ਇੱਕ ਗੰਢੀ। ਤੇ ਆਓ ਆਪਾਂ ਬਣਾਈਏ ਮਿਰਚਾਂ ਦਾ ਕੁੱਟਾ। ਤੇ ਇਹ 3 ਚਮਚੇ ਮੈਂ ਮੇਥਿਆਂ ਦੇ ਲਏ ਸੀ, ਮੇਥੀ ਦਾਣਾ। ਇਹ ਰਾਤ ਨੂੰ ਭਿਉਂ ਦਿੱਤਾ ਸੀ ਤੇ ਹੁਣ ਮੈਂ ਇਹਨੂੰ ਪੁਣ ਦਿੱਤਾ, ਪਾਣੀ ਕੱਢ ਦਿੱਤਾ ਏ। ਤੇ ਇਹ ਜਿਹੜੀਆਂ ਮਿਰਚਾਂ ਨੇ, ਇਸ ਤਰੀਕੇ ਦੇ ਨਾਲ ਮੈਂ ਇਹਨਾਂ ਨੂੰ ਕੱਟ ਰਹੀ ਹਾਂ ਤੇ ਕੱਟ ਕੇ ਤੁਹਾਨੂੰ ਆ ਵਿਖਾ ਦਿੱਤੀਆਂ ਨੇ, ਕਿਉਂਕਿ ਮੈਂ ਸਾਰੀਆਂ ਕੱਟ ਕੇ ਵਿਖਾਉਂਦੀ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ। ਤੇ ਇਸ ਕਰਕੇ ਮੈਂ ਤੁਹਾਨੂੰ ਇੱਕ ਮਿਰਚ ਜਾਂ ਦੋ ਮਿਰਚਾਂ ਕੱਟ ਕੇ ਸੈਂਪਲ ਵਿਖਾ ਦਿੱਤਾ ਵੀ ਇੱਦਾਂ ਮਿਰਚਾਂ ਜਿਹੜੀਆਂ ਕੱਟੀਆਂ ਜਾਂਦੀਆਂ ਨੇ। ਹੁਣ ਆਪਾਂ ਥੋੜ੍ਹਾ ਜਿਹਾ ਫਰਾਈ ਪੈਨ ਦੇ ਵਿੱਚ ਪਾਵਾਂਗੇ ਤੇਲ, ਰਿਫਾਇੰਡ ਕੌੜਾ ਵੀ ਪਾ ਸਕਦੇ ਹੋ, ਯਾਨੀ ਕਿ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ ਤੇ ਰਿਫਾਇੰਡ ਵੀ ਪਾ ਸਕਦੇ ਆ। ਤੇ ਮੈਂ ਤੇ ਰਿਫਾਇੰਡ ਹੀ ਪਾਇਆ। ਤੇ ਤੇਲ ਹੋ ਗਿਆ ਗਰਮ ਤੇ ਲਸਣ ਦੀਆਂ ਕਲੀਆਂ ਜਿਹੜੀਆਂ ਨੇ ਉਹ ਮੈਂ ਪਾਤੀਆਂ ਨੇ ਤੇਲ ਦੇ ਵਿੱਚ। ਤੇ ਅੱਧਾ ਚਮਚਾ ਮੈਂ ਹਿੰਗ ਪਾਤੀ ਹੈ, ਕਿਉਂਕਿ ਇਹਦਾ ਟੇਸਟ ਅਲੱਗ ਹੀ ਹੈ। ਜਿਹੜੇ ਲਸਣ ਨਹੀਂ ਖਾਂਦੇ ਉਹ ਹਿੰਗ ਪਾ ਲੈਣ, ਪਰ ਮੈਂ ਦੋਨੋਂ ਚੀਜ਼ਾਂ ਹੀ ਪਾ ਲਈਆਂ ਨੇ, ਸਾਡੇ ਘਰ ਦੋਨੋਂ ਚੀਜ਼ਾਂ ਹੀ ਖਾ ਲੈਂਦੇ ਨੇ। ਇਹ ਸਰਸੋਂ ਪਾਈ ਆ, ਸਰਸੋਂ ਦੇ ਦਾਣੇ ਪਾਏ ਨੇ, ਬੀਜ ਸਰਸੋਂ ਦੇ। ਇਹ ਮੈਂ ਸੌਂਫ ਪਾਈ ਹੈ 1 ਚਮਚਾ। ਇਹਨਾਂ ਚੀਜ਼ਾਂ ਦੇ ਨਾਲ ਨਾ ਕੁੱਟਾ ਬਹੁਤ ਸਵਾਦ ਬਣਦਾ ਏ, ਬਹੁਤ ਟੇਸਟ ਵੱਧਦਾ ਇਹਦਾ। ਤੇ ਆਹ ਮੈਂ ਸਾਬਤ ਜੀਰਾ ਚਮਚਾ ਇੱਕ ਪਾਇਆ। ਇਹ ਮੈਂ ਤਿਲ ਪਾਏ ਨੇ 2 ਚਮਚੇ। ਤੇ ਥੋੜ੍ਹਾ ਜਿਹਾ ਇਹਨਾਂ ਨੂੰ ਹਿਲਾ ਦੇਵਾਂਗੇ ਤੇ ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ ਇਹਨੂੰ। ਇਹਨਾਂ ਚੀਜ਼ਾਂ ਦੇ ਨਾਲ ਨਾ ਇਹ ਕੁੱਟਾ ਜਿਹੜਾ ਬਹੁਤ ਹੀ ਵਧੀਆ ਬਣਦਾ ਆ। ਜ਼ਿਆਦਾਤਰ ਇਹ ਰਾਜਸਥਾਨ ਦੇ ਲੋਕ ਜਿਹੜੇ ਆ ਕੁੱਟਾ ਬਣਾਉਂਦੇ ਆ ਤੇ ਖਾਂਦੇ ਆ। ਤੇ ਹੁਣ ਅਸੀਂ ਇਹ ਆਪਣੇ ਪੰਜਾਬ ਵਿੱਚ ਵੀ ਬਣਾਵਾਂਗੇ ਤੇ ਬਹੁਤ ਵਧੀਆ ਬਣਾਵਾਂਗੇ। ਸਭ ਤੋਂ ਵਧੀਆ ਜਿਹੜਾ ਕੁੱਟਾ ਹੈ ਨਾ, ਉਹ ਇਹੀ ਤਿਆਰ ਹੋਏਗਾ। ਇਹਦਾ ਨਾ ਟੇਸਟ ਵੀ ਅਲੱਗ ਹੋਏਗਾ ਤੇ ਇਹ ਜਿਹੜਾ ਕੁੱਟਾ ਆ ਬਹੁਤ ਹੀ ਵਧੀਆ ਬਣੇਗਾ। ਤੇ ਇਹ ਮਿਰਚਾਂ ਜਿਹੜੀਆਂ ਕੱਟੀਆਂ ਹੋਈਆਂ ਸੀ ਉਹ ਵੀ ਮੈਂ ਪਾ ਦਿੱਤੀਆਂ ਨੇ ਫਰਾਈ ਪੈਨ ਦੇ ਵਿੱਚ। ਤੇ ਥੋੜ੍ਹੀਆਂ ਜਿਹੀਆਂ ਆਪਾਂ ਇਹਨਾਂ ਨੂੰ ਜਿਹੜਾ ਤੜਕਾ ਲਵਾਂਗੇ, ਸਾਰੀਆਂ ਚੀਜ਼ਾਂ ਜਿਹੜੀਆਂ ਪਾਈਆਂ ਹੋਈਆਂ ਫਰਾਈ ਪੈਨ ਦੇ ਵਿੱਚ ਮੈਂ, ਇਹਨਾਂ ਸਾਰੀਆਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਬਹੁਤਾ ਨਹੀਂ ਇਹਨੂੰ ਭੁੰਨਾਂਗੀ, 4 ਜਾਂ 5 ਮਿੰਟ ਵਾਸਤੇ ਇਹਨਾਂ ਨੂੰ ਮੈਂ ਭੁੰਨ ਲਵਾਂਗੀ।
ਇਹ ਬੜੀ ਰੀਝ ਨਾਲ ਕੁੱਟਾ ਜਿਹੜਾ ਖਾਧਾ ਜਾਂਦਾ ਏ। ਇਹ ਅਚਾਰ ਤੋਂ ਵੀ ਅਲੱਗ ਚੀਜ਼ ਬਣਦੀ ਹੈ ਤੇ ਚਟਨੀ ਤੋਂ ਵੀ ਅਲੱਗ ਚੀਜ਼ ਬਣਦੀ ਏ। ਇਹ ਤੁਸੀਂ ਇੱਕ ਵਾਰੀ ਪਾਣੀ ਇਹਨੂੰ ਨਹੀਂ ਲੱਗਣਾ ਚਾਹੀਦਾ ਤੇ ਰੱਖਣ ਨੂੰ ਭਾਵੇਂ ਤੁਸੀਂ 6 ਮਹੀਨੇ, ਸਾਲ ਇਹਨੂੰ ਸਾਂਭ ਕੇ ਰੱਖ ਸਕਦੇ ਹੋ, ਖਰਾਬ ਨਹੀਂ ਹੋਏਗਾ ਕਦੀ ਵੀ। ਕੱਚ ਦੇ ਬਿਆਮ ਦੇ ਵਿੱਚ ਪਾ ਕੇ ਆਪਾਂ ਇਹਨੂੰ ਤੇ ਸਟੋਰ ਕਰ ਸਕਦੇ ਹਾਂ। ਤੇ ਜਿੰਨੀਆਂ ਚੀਜ਼ਾਂ ਮੈਂ ਪਾ ਦਿੱਤੀਆਂ ਨੇ ਇਹਦੇ ਵਿੱਚ, ਇਹ ਸਾਰੀਆਂ ਹੀ ਜਿੱਦਾਂ ਹੁਣ ਗਰਮੀਆਂ ਦੇ ਵਿੱਚ ਅੱਜ ਕੱਲ੍ਹ ਦੀ ਵੀਡੀਓ ਬਣਾ ਰਹੇ ਹਾਂ ਜੂਨ ਦੇ ਮਹੀਨੇ, ਤੇ ਪਾਣੀ ਜਿੱਦਾਂ ਅਸੀਂ ਵੱਧ ਘੱਟ ਪੀ ਲੈਂਦੇ ਹਾਂ ਤੇ ਪਾਚਨ ਸ਼ਕਤੀ ਨੂੰ ਜਿਹੜੀਆਂ ਤੇਜ਼ ਕਰਦੀਆਂ ਨੇ। ਤੇ ਇੱਕ ਗੱਲ ਆ ਕਿ ਪਾਣੀ ਵੀ ਵੱਧ ਘੱਟ ਜਿਹੜਾ ਪੀਤਾ ਆ, ਉਹਨੂੰ ਬਹੁਤ ਵਧੀਆ ਪਚਾ ਦਿੰਦੀਆਂ ਨੇ। ਤੇ ਰੋਟੀ ਦੇ ਨਾਲ ਇਹ ਚੀਜ਼ ਜ਼ਰੂਰ ਖਾਣੀ ਚਾਹੀਦੀ ਹੈ, ਭਾਵੇਂ ਥੋੜ੍ਹਾ ਜਿਹਾ ਲੈ ਕੇ ਖਾਓ, ਖਾਓ ਜ਼ਰੂਰ। ਤੇ ਇਹ ਜਿਹੜੀਆਂ ਵੀਡੀਓ ਹੁੰਦੀਆਂ ਆ, ਇਹ 12-13 ਮਿੰਟ ਦੀ, 15 ਮਿੰਟ ਦੀ ਤੇ ਬਣ ਹੀ ਜਾਂਦੀ ਆ। ਘੱਟ ਕਰਦਿਆਂ ਕਰਦਿਆਂ ਵੀ ਇੰਨੇ ਟਾਈਮ ਦੀ ਬਣ ਜਾਂਦੀ ਆ, ਕਿਉਂਕਿ ਫਿਰ ਜਿਹੜਾ ਵੀ ਸੀਨ ਨਾ ਵਿਖਾਈਏ, ਉਹ ਵੀ ਉਹੀ ਗੱਲ ਵੀ ਫਿਰ ਅਗਲਾ ਸੋਚਦਾ ਵੀ ਕੁਛ ਵੀ ਨਹੀਂ ਵਿਖਾਇਆ ਇਹਨਾਂ ਨੇ। ਹੁਣ ਦੇਖੋ, ਮੈਂ 1.5 ਚਮਚਾ ਨਮਕ ਪਾਇਆ ਇਹਦੇ ਵਿੱਚ ਚਿੱਟਾ। ਇਹ ਕਾਲਾ ਨਮਕ ਅੱਧਾ ਚਮਚਾ ਪਾਇਆ ਇਹ। ਬਾਕੀ ਨਮਕ ਜਿਹੜੇ ਆ ਉਹ ਆਪਣੇ ਸਵਾਦ ਅਨੁਸਾਰ ਤੁਸੀਂ ਆਪੇ ਹੀ ਪਾਣੇ ਆ। ਇਹ ਮੈਂ ਪਾਇਆ ਇਹਦੇ ਵਿੱਚ ਧਨੀਆ ਪਾਊਡਰ। ਇਹ ਧਨੀਆ ਪਾਊਡਰ ਥੋੜ੍ਹਾ ਜਿਹਾ ਪਾਇਆ ਏ। ਇਹ ਸਾਰੀਆਂ ਚੀਜ਼ਾਂ ਨੂੰ ਮੈਂ ਇੱਦਾਂ ਬਸ ਥੋੜ੍ਹਾ ਘੱਟ ਗੈਸ ਕਰਕੇ ਤੇ ਭੁੰਨ ਰਹੀ ਹਾਂ। ਇਹ ਹਲਦੀ ਪਾਈ ਹੈ ਥੋੜ੍ਹੀ ਜਿਹੀ, ਇਹਦਾ ਕਲਰ ਵੀ ਚੇਂਜ ਹੋਣਾ ਜ਼ਰੂਰੀ ਹੈ। ਇਹ ਜੀਰਾ ਪਾਊਡਰ ਪਾਇਆ ਏ ਥੋੜ੍ਹਾ ਜਿਹਾ। ਇਹ ਦੇਖੋ, ਇਹ ਆਪਣੇ ਆਪ ਹੀ ਨਾ ਬਹੁਤ ਹੀ ਵਧੀਆ ਹੋ ਰਿਹਾ ਏ। ਹੁਣ ਇਹ ਮਿਰਚਾਂ ਜਿਹੜੀਆਂ ਇਹ ਹੋ ਗਈਆਂ ਨੇ ਵਧੀਆ, ਥੋੜ੍ਹੇ ਮਤਲਬ ਕੱਚੀਆਂ ਨਹੀਂ ਰਹੀਆਂ, ਵਧੀਆ ਹੋ ਗਈਆਂ ਨੇ। ਤੇ ਹੁਣ ਮੈਂ ਇਹਨਾਂ ਨੂੰ ਨਾ ਕੱਢ ਲਵਾਂਗੀ ਕੂੰਡੇ ਦੇ ਵਿੱਚ। ਗੈਸ ਬੰਦ ਕਰ ਦਿੱਤਾ ਹੈ ਤੇ ਹੁਣ ਮੈਂ ਇਹਨਾਂ ਨੂੰ ਕੂੰਡੇ ਦੇ ਵਿੱਚ ਪਾਵਾਂਗੀ। ਇਹ ਕੁੱਟਾ ਬਹੁਤ ਹੀ ਵਧੀਆ ਬਣੇਗਾ। ਅਜੇ ਬਣਿਆ ਨਹੀਂ ਇਹ ਪੂਰਾ, ਤਿਆਰ ਕਰਕੇ ਫਿਰ ਵੇਖਿਓ ਤੁਸੀਂ ਕਿ ਕਿੰਨਾ ਸੋਹਣਾ ਚੀਜ਼ ਇਹ ਤਿਆਰ ਹੁੰਦੀ ਹੈ, ਰੈਸਪੀ ਕਿੰਨੀ ਸੋਹਣੀ ਬਣਦੀ ਹੈ। ਇਹ ਹੁਣ ਇਹਦੇ ਵਿੱਚ ਕੂੰਡੇ 'ਚ ਪਾ ਦਿੱਤਾ ਤੇ ਇਹਨੂੰ ਆਪਾਂ ਹੁਣ ਕੁੱਟ ਲਵਾਂਗੇ। ਥੋੜ੍ਹਾ ਮੋਟਾ ਮੋਟਾ ਹੀ ਰੱਖ ਕੇ ਕੁੱਟਾਂਗੇ ਇਹਨੂੰ, ਬਹੁਤਾ ਬਰੀਕ ਨਹੀਂ ਕਰਨਾ ਹੈਗਾ।
ਕੱਚੀਆਂ ਮਿਰਚਾਂ ਜਿਹੜੀਆਂ ਹੁੰਦੀਆਂ, ਉਹ ਜਲਦੀ ਕੁੱਟੀਆਂ ਵੀ ਨਹੀਂ ਜਾਂਦੀਆਂ। ਜੇ ਆਪਾਂ ਥੋੜ੍ਹਾ ਜਿਹਾ ਇੱਦਾਂ ਤੜਕਾ ਲੈਂਦੇ ਹਾਂ ਮਿਰਚਾਂ ਨੂੰ ਤੇ ਬੜੀ ਛੇਤੀ ਕੁੱਟੀਆਂ ਜਾਂਦੀਆਂ ਨੇ। ਹੁਣ ਦੇਖੋ, ਇਹ ਕੁੱਟੀਆਂ ਗਈਆਂ ਨੇ, ਪਰ ਮੈਂ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਹੀ ਰੱਖਾਂਗੀ, ਬਹੁਤੀਆਂ ਬਰੀਕ ਨਹੀਂ ਕਰਾਂਗੀ। ਹੁਣ ਇਹ ਬਣ ਗਈਆਂ ਨੇ। ਇਹੋ ਜਿਹਾ ਹੀ ਹੁੰਦਾ ਕੁੱਟਾ ਅਸਲ ਵਿੱਚ ਤੇ ਇਹੋ ਜਿਹਾ ਹੀ ਹੁੰਦਾ ਏ। ਬਹੁਤ ਜ਼ਿਆਦਾ ਚਿੱਕੜ ਜਿਹੇ ਵੀ ਨਹੀਂ ਚੰਗੇ ਲੱਗਦੇ ਤੇ ਬਹੁਤ ਬਰੀਕ ਵੀ ਨਹੀਂ ਚੰਗੀਆਂ ਲੱਗਦੀਆਂ। ਇਹ ਦਰਮਿਆਨੀਆਂ ਨੇ, ਵੇਖੋ, ਨਾ ਇਹ ਬਰੀਕ ਨੇ, ਨਾ ਇਹ ਮੋਟੀਆਂ ਨੇ। ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ ਕੂੰਡੇ 'ਚੋਂ। ਬਾਕੀ ਇੱਕ ਗੱਲ ਆ, ਜੇ ਬੀਜ ਕੱਢ ਲੈਂਦੇ, ਕਈ ਲੋਕ ਆਖ ਦਿੰਦੇ ਕਿ ਕੌੜੀਆਂ ਤੇ ਬੀਜ ਕੱਢ ਲਓ, ਪਰ ਇੱਕ ਚੀਜ਼ ਹੈ, ਜਦੋਂ ਅਸੀਂ ਇਹਦੇ ਵਿੱਚ ਖਟਿਆਈ ਪਾਉਂਦੇ ਹਾਂ, ਜਦੋਂ ਇਹਨਾਂ ਨੂੰ ਅਸੀਂ ਉੱਤੇ ਮਤਲਬ ਤੇਲ ਦੇ ਵਿੱਚ ਥੋੜ੍ਹੀਆਂ ਫਰਾਈ ਕਰਦੇ ਹਾਂ ਤੇ ਉਹਦੇ ਵਿੱਚ ਤੇ ਖਟਿਆਈ ਦਾ, ਆਪਣਾ ਕੌੜੇਪਣ ਦਾ ਤੇ ਮਤਲਬ ਹੀ ਨਹੀਂ ਰਹਿੰਦਾ। ਕੌੜੀਆਂ ਤੇ ਉਹ ਖਤਮ ਹੋ ਜਾਂਦਾ, ਕੌੜਪਣ ਸਾਰਾ ਖਤਮ ਹੋ ਜਾਂਦਾ ਮਿਰਚ ਦਾ, ਉਹ ਕੌੜੀਆਂ ਨਹੀਂ ਰਹਿੰਦੀਆਂ ਫਿਰ। ਤੁਸੀਂ ਬੀਜ ਵੀ ਵਿੱਚ ਪਾ ਸਕਦੇ ਹੋ, ਬਾਕੀ ਆਪਣੀ ਮਰਜ਼ੀ ਹੈ ਤੁਹਾਡੀ, ਕੱਢਣੇ ਤਾਂ ਕੱਢ ਸਕਦੇ ਹੋ, ਪਰ ਲੇਕਿਨ ਕੱਢਣ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਮੈਂ ਦੁਬਾਰਾ ਰਿਫਾਇੰਡ ਤੇਲ ਪਾਵਾਂਗੀ ਫਰਾਈ ਪੈਨ ਦੇ ਵਿੱਚ ਤੇ ਇਹਨੂੰ ਗਰਮ ਹੋਣ ਦੇਵਾਂਗੀ ਤੇ ਫਿਰ ਤੁਹਾਨੂੰ ਵਿਖਾਨੀ ਆ ਕੁੱਟਾ ਬਣਦਾ ਕਿਵੇਂ ਆ। ਥੋੜ੍ਹੀ ਜਿਹੀ ਹਲਦੀ ਪਾ ਤੀ ਏ ਤੇ ਗੈਸ ਜਿਹੜਾ ਬਿਲਕੁਲ ਘੱਟ ਕੀਤਾ ਏ। ਥੋੜ੍ਹਾ ਕਲਰ ਦੇਣ ਵਾਸਤੇ ਹਲਦੀ ਜਿਹੜੀ ਆ ਬਹੁਤ ਗਰਮ ਤੇਲ ਵਿੱਚ ਨਹੀਂ ਪਾਊਂਗੀ ਮੈਂ, ਥੋੜ੍ਹੇ ਹਿਸਾਬ ਦਾ ਗਰਮ ਕੀਤਾ, ਉਹਦੇ ਵਿੱਚ ਪਾਏ ਤੇ ਤਾਂ ਕਲਰ ਇਹ ਜਿਹੜਾ ਆ ਇਹ ਆਏਗਾ ਵਧੀਆ ਕੁੱਟੇ ਦਾ। ਜੇ ਮੈਂ ਬਹੁਤ ਉਬਲਦੇ ਤੇਲ ਵਿੱਚ ਪਾ ਦਿੰਦੀ ਨਾ ਹਲਦੀ, ਤੇ ਹਲਦੀ ਨੇ ਕਾਲੀ ਹੋ ਜਾਣਾ ਸੀ ਤੇ ਕੁੱਟੇ ਦਾ ਜਿਹੜਾ ਕਲਰ ਆ ਉਹ ਵੀ ਕਾਲਾ ਹੋ ਜਾਣਾ ਸੀ। ਇਹ ਵੀ ਗੱਲ ਹੈਗੀ ਆ। ਇਹ ਆਪਣੇ ਅਸਲੀ ਰੰਗ ਤਾਂ ਹੀ ਵਿਖਾਊਗਾ ਜੇ ਇਹਦਾ ਜਿਹੜਾ ਮਤਲਬ ਹਲਦੀ ਜਿਹੜੀ ਆ ਤਾਂ ਹੀ ਅਸਲੀ ਰੰਗ ਵਿਖਾਊਗੀ, ਜਦੋਂ ਕਿ ਅਸੀਂ ਬਹੁਤਾ ਤੇਲ ਵਿੱਚ ਨਹੀਂ ਭੁੰਨਾਂਗੇ ਇਹਨੂੰ। ਆਹ ਜਿਹੜੇ ਮੇਥੇ ਆ ਰਾਤ ਦੇ ਜਿਹੜੇ ਸਾਡੇ ਕੋਲ ਸੀਗੇ, ਇਹ ਪੁਣੇ ਹੋਏ ਮੇਥੇ ਆ, ਇਹ ਵੀ ਪਾ ਤੇ ਨੇ ਨਾਲ। ਇਹਦਾ ਬਿਲਕੁਲ ਕੌੜ ਨਹੀਂ ਹੈਗੀ ਇਹਨਾਂ ਦੇ ਵਿੱਚ, ਮੇਥਿਆਂ ਦੇ ਵਿੱਚ। ਇਹਦਾ ਟੇਸਟ ਹੀ ਟੇਸਟ ਆ ਬਸ, ਕੌੜ ਹੈ ਨਹੀਂ ਇਹਨਾਂ 'ਚ। ਤੇ ਹੁਣ ਇਹਨੂੰ ਥੋੜ੍ਹੀ ਦੇਰ ਵਾਸਤੇ ਇਸ ਤਰ੍ਹਾਂ ਘੱਟ ਗੈਸ 'ਤੇ ਰਿੱਝਣ ਦੇਵਾਂਗੇ। ਚੰਗੀ ਤਰ੍ਹਾਂ ਹਿਲਾਵਾਂਗੇ, ਫਿਰ ਇਹਦੇ 'ਚ ਮਸਾਲੇ ਪਾਉਂਦੇ ਹਾਂ। ਫਿਰ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਦੇ 'ਚ ਕਿਹੜੇ ਕਿਹੜੇ ਮਸਾਲੇ ਪੈਣੇ ਨੇ ਤੇ ਫਿਰ ਇਹ ਕੁੱਟਾ ਤਿਆਰ ਹੋਣਾ। ਹੁਣ ਤੁਸੀਂ ਆਪ ਹੀ ਦੇਖੋ ਕਿ ਸਾਰੇ ਸੀਨ ਤੁਹਾਨੂੰ ਵਿਖਾ ਰਹੀ ਹਾਂ ਮੈਂ, ਤੇ ਇਹਦੇ ਵਿੱਚ ਵੀਡੀਓ ਜਿਹੜੀ ਆ ਥੋੜ੍ਹੀ ਬਹੁਤੀ ਲੰਬੀ ਤਾਂ ਹੋ ਹੀ ਜਾਂਦੀ ਆ। ਤੇ ਜੇ ਆਪਾਂ ਸਾਰਾ ਕੁਛ ਵੇਖਣਾ ਹੈ ਤਾਂ ਫਿਰ ਥੋੜ੍ਹਾ ਜਿਹਾ ਚਿਰ ਤੇ ਲੱਗਦਾ ਹੀ ਆ ਨਾ ਕਿ ਆਪਾਂ ਕਿੱਦਾਂ ਕੋਈ ਚੀਜ਼ ਬਣਾ ਰਹੇ ਹਾਂ। ਇਹ ਦੇਖੋ ਜੀ, ਮੈਂ ਆਮਚੂਰਾ ਪਾ ਰਹੀ ਹਾਂ, ਇੱਕ ਚਮਚਾ ਭਰ ਕੇ ਪਾਇਆ ਵਾ, ਅੱਧਾ ਚਮਚਾ ਮੈਂ ਹੋਰ ਪਾ ਦੇਵਾਂਗੀ। ਇਹਦੇ 'ਚ ਮੈਂ ਦੋ ਖਟਿਆਈਆਂ ਪਾਊਂਗੀ। ਤੁਸੀਂ ਭਾਵੇਂ ਇਕੱਲਾ ਆਮਚੂਰਾ ਹੀ ਪਾਓ, ਪਰ ਮੈਂ ਦੋ ਖਟਿਆਈਆਂ ਪਾਊਂਗੀ।
ਮੈਂ ਜ਼ਿਆਦਾ ਦੇਰ ਰੱਖਣਾ ਆ ਤੇ ਜ਼ਿਆਦਾ ਬਣਾਇਆ ਆ, ਤੇ ਮੈਂ ਜ਼ਿਆਦਾ ਦੇਰ ਇਹਨੂੰ ਰੱਖੂੰਗੀ, ਇਸ ਕਰਕੇ ਮੈਂ ਪਾਊਂਗੀ। ਤੇ ਇਹ ਮੈਂ ਚੀਨੀ ਦਾ ਚਮਚਾ ਪਾ ਰਹੀ ਹਾਂ, ਥੋੜ੍ਹੀ ਜਿਹੀ ਚੀਨੀ ਮੈਂ ਹੋਰ ਪਾਊਂਗੀ ਇਹਦੇ 'ਚ। ਆਹ ਦੇਖੋ, 1.5 ਚਮਚਾ ਮੈਂ ਚੀਨੀ ਦਾ ਪਾਇਆ, ਕਿਉਂਕਿ ਇਹਦੇ ਨਾਲ ਬਹੁਤ ਟੇਸਟ ਬਣੇਗਾ ਇਹਦਾ। ਤੁਸੀਂ ਇਸ ਤਰ੍ਹਾਂ ਹੀ ਬਣਾ ਕੇ ਖਾਓਗੇ ਨਾ, ਤੇ ਤੁਸੀਂ, ਮੈਂ ਕਹਿੰਦੀ ਹਾਂ, ਰੋਟੀ ਦੇ ਨਾਲ ਅਚਾਰ ਤੇ ਚਟਨੀ ਲੈਣਾ ਭੁੱਲ ਜਾਣਾ, ਇਹੋ ਹੀ ਚੀਜ਼ ਨੂੰ ਪਸੰਦ ਕਰੋਗੇ। ਇਹ ਰਾਜਸਥਾਨ ਦੇ ਵਿੱਚ ਬੜਾ ਪਸੰਦ ਕੀਤਾ ਜਾਂਦਾ ਏ, ਪਰ ਸਾਡੇ ਪੰਜਾਬ ਵਿੱਚ ਅਜੇ ਘੱਟ ਹੀ ਬਣਾਉਂਦੇ ਆ, ਪਰ ਬਣਾਉਣਾ ਚਾਹੀਦਾ ਏ। ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਵਧੀਆ ਲੱਗਦੀਆਂ। ਜੇ ਬਾਹਰ ਅੰਦਰ ਜਾਈਏ ਤੇ ਇਹ ਆਪਾਂ ਡੱਬੀ ਦੇ ਵਿੱਚ ਪਾ ਕੇ ਰੋਟੀ ਦੇ ਨਾਲ ਲੈ ਕੇ ਜਾ ਸਕਦੇ ਹਾਂ। ਤੇ ਬਹੁਤ ਹੀ ਵਧੀਆ ਚੀਜ਼ ਆ ਇਹ। ਇਹ ਪਰੌਂਠੀਆਂ ਨਾਲ ਬੜਾ ਸਵਾਦ ਲੱਗਦਾ ਏ। ਜਿਹੜੇ ਤਿੱਖਾਪਨ ਬਣਾ ਲੈਂਦੇ ਨੇ, ਮਤਲਬ ਖਾਂਦੇ ਨੇ, ਉਹ ਬਣਾ ਵੀ ਲੈਂਦੇ ਨੇ। ਤੇ ਤਿੱਖਾਪਨ ਜਿਹੜਾ ਹੁੰਦਾ ਆ ਇਹਦਾ, ਇਹ ਇਹਨਾਂ ਚੀਜ਼ਾਂ 'ਚ ਹੀ ਆਉਂਦਾ, ਜਾਂ ਅਚਾਰ 'ਚੋਂ, ਚਟਨੀ 'ਚੋਂ, ਜਾਂ ਹੈ ਨਾ ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਜਿਹੜੀ ਮੈਂ ਬਣਾ ਰਹੀ ਹਾਂ। ਦੇਖੋ ਕਿੰਨਾ ਹੀ ਵਧੀਆ ਪਿਆਰੀ ਜਿਹੀ ਰੈਸਪੀ ਬਣ ਰਹੀ ਆ। ਹੁਣ ਮੈਂ ਨਿੰਬੂ ਵੀ ਨਿਚੋੜ ਦੇਵਾਂਗੀ, ਕਿਉਂਕਿ ਮੈਨੂੰ ਇਹ ਜ਼ਿਆਦਾ ਦੇਰ ਲਈ ਰੱਖੂੰਗੀ ਮੈਂ ਤੇ ਨਿੰਬੂਆਂ ਨੇ ਖਰਾਬ ਨਹੀਂ ਹੋਣ ਦੇਣਾ ਤੇ ਖਰਾਬ ਹੋਏਗਾ ਵੀ ਨਹੀਂ। ਮੈਂ ਇਹਦੇ ਵਿੱਚ ਨਾ 1.5 ਨਿੰਬੂ ਪਾਊਂਗੀ, ਦੋ ਨਹੀਂ ਪਾਊਂਗੀ ਪੂਰੇ, 1.5 ਪਾਊਂਗੀ। ਦੇਖੋ, ਦੋ ਅੱਧੇ ਅੱਧੇ ਪੀਸ ਮੈਂ ਪਹਿਲਾਂ ਕਰ ਦਿੱਤੇ ਨੇ, ਰਸ ਕੱਢ ਦਿੱਤਾ ਤੇ ਆਹ ਦੇਖੋ, ਆਹ ਤੀਜਾ ਪੀਸ ਵੀ ਆ ਮੇਰੇ ਕੋਲ। ਕਿਉਂਕਿ ਗੱਲ ਇਹ ਆ ਕਿ ਚੀਜ਼ ਜੇ ਲਾਗਤ ਵੀ ਲਾਉਣੀ ਆ ਤੇ ਚੰਗੀ ਨਾ ਬਣੇ ਤੇ ਫਿਰ ਫਾਇਦਾ ਕੀ ਆ? ਤੇ ਆਹ ਦੇਖੋ, ਹੁਣ ਮੈਂ ਚੰਗੀ ਤਰ੍ਹਾਂ ਤਿੰਨੇ ਫੇਰ ਰੱਖ ਕੇ ਨਿਚੋੜ ਦਿੱਤੇ ਨੇ। ਤੇ ਇਹ ਹੁਣ ਨਾ 6-7 ਮਹੀਨੇ ਤੱਕ ਖਰਾਬ ਨਹੀਂ ਹੋਊਗਾ। ਤੇ ਮੁੱਕ ਜਾਣ ਨੂੰ ਤਾਂ ਭਾਵੇਂ ਮਹੀਨੇ 'ਚ ਹੀ ਖਤਮ ਹੋ ਜਾਏ, ਉਹ ਗੱਲ ਅਲੱਗ ਹੈ। ਤੇ ਬਹੁਤ ਹੀ ਵਧੀਆ ਚੀਜ਼ ਬਣ ਰਹੀ ਹੈ ਤੇ ਬਹੁਤ ਵਧੀਆ ਚੀਜ਼ ਤਿਆਰ ਹੋਈ ਹੈ ਦੇਖੋ। ਤੇ ਨਮਕ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਨਮਕ ਬਾਅਦ ਵਿੱਚ ਵੀ ਪੈ ਸਕਦਾ। ਬਹੁਤ ਤੇਜ਼ ਨਮਕ ਇੱਕਦਮ ਕਰਨ ਨਾਲੋਂ ਨਾ ਥੋੜ੍ਹਾ ਘੱਟ ਰੱਖ ਕੇ ਬਾਅਦ ਵਿੱਚ ਵੀ ਚਮਚੇ ਨਾਲ ਰਲਾਇਆ ਜਾ ਸਕਦਾ, ਕਿਉਂਕਿ ਨਮਕ ਖੁਰਦਾ ਖੁਰਦਾ ਹੀ ਖੁਰਦਾ ਹੁੰਦਾ ਇਹਦੇ 'ਚ। ਆਸਤੇ ਆਸਤੇ ਜਿਹੜਾ ਨਮਕ ਆ ਉਹਨੇ ਆਪਣਾ ਅਸਰ ਕਰਨਾ ਹੁੰਦਾ, ਯਕਦਮ ਅਸਰ ਨਹੀਂ ਕਰਦਾ ਉਹ। ਤੇ ਹੁਣ ਆਪਾਂ ਇਹਦੇ 'ਚ ਇੱਕ ਬਰਨੀ ਆ ਸਾਡੇ ਕੋਲ ਕੱਚ ਦੀ, ਆਹ ਜਿਹੜੀ ਆ, ਇਹਦੇ ਵਿੱਚ ਆਪਾਂ ਪਾ ਲਵਾਂਗੇ ਤੇ ਜਿੰਨਾ ਬਚੇਗਾ ਫਿਰ ਦੂਜੇ ਡੱਬੇ ਦੇ ਵਿੱਚ ਵੀ ਪਾਵਾਂਗੇ। ਥੋੜ੍ਹਾ ਜਿਹਾ ਖਾਣ ਵਾਸਤੇ ਇਹਦੇ ਵਿੱਚ ਪਾ ਕੇ ਤੁਹਾਨੂੰ ਵਿਖਾ ਰਹੀ ਹਾਂ ਮੈਂ, ਬਾਕੀ ਦਾ ਮੈਂ ਵੱਡੇ ਡੱਬੇ ਵਿੱਚ ਪਾਊਂਗੀ। ਤੇ ਕਿਉਂਕਿ ਇੱਕਦਮ ਆਪਾਂ ਜਿਹੜੇ ਵੱਡੇ ਡੱਬੇ ਵਿੱਚ ਚਮਚੇ ਮਾਰਨੇ ਸ਼ੁਰੂ ਕਰ ਦਿੰਦੇ ਆ, ਉਹ ਵੀ ਸਾਡੀ ਗਲਤੀ ਆ। 2-4 ਦਿਨ ਕੋਈ ਵੀ ਹੋਏ, ਅਚਾਰ ਹੋਏ, ਕੋਈ ਚੀਜ਼ ਹੋਏ, ਥੋੜ੍ਹਾ ਖਾਣ ਵਾਸਤੇ ਬਾਹਰ ਕੱਢ ਲਓ, ਬਾਕੀ ਦੇ ਨੂੰ ਟਿਕਣ ਦਿਓ। 2-4 ਦਿਨ ਉਹ 'ਚ ਨਮਕ ਰਲ ਜਾਂਦਾ ਏ, ਉਹ ਚੰਗੀ ਤਰ੍ਹਾਂ ਮਤਲਬ ਵਧੀਆ ਤਹਿ ਨਾਲ ਬੈਠ ਜਾਂਦਾ ਏ, ਚੀਜ਼ ਬੈਠ ਜਾਂਦੀ ਹੈ। ਫਿਰ ਆਪਾਂ ਉਹਨੂੰ ਖਾ ਸਕਦੇ ਹਾਂ ਤੇ ਬੜੇ ਆਰਾਮ ਨਾਲ ਟਾਈਮ ਕੱਢ ਜਾਂਦਾ ਏ। ਤੇ ਜੇ ਆਪਾਂ ਜਲਦੀ ਯਕਦਮ ਹੀ ਚਮਚੇ ਮਾਰਨੇ ਸ਼ੁਰੂ ਕਰ ਦਈਏ ਤੇ ਉਹ ਵੀ ਸਹੀ ਨਹੀਂ ਆ। ਇੱਦਾਂ ਥੋੜ੍ਹਾ ਬਹੁਤਾ ਤੇ ਬਾਹਰ ਭਾਂਡੇ 'ਚ ਕੱਢਿਆ ਜਾ ਸਕਦਾ।
ਤੇ ਬਾਕੀ ਦਾ ਜਿਹੜਾ ਆ, ਉਹ ਆਪਾਂ ਇੱਦਾਂ ਡੱਬੇ 'ਚ ਪਾ ਕੇ ਰੱਖ ਸਕਦੇ ਆ। ਤੇ ਹੁਣ ਮੈਂ ਤੁਹਾਨੂੰ ਵਿਖਾਨੀ ਆ ਕਿ ਮੈਂ ਡੱਬੇ 'ਚ ਵੀ ਪਾ ਦਿੱਤਾ ਸੀਗਾ। ਤੇ ਆਹ ਦੇਖੋ ਕਿੰਨਾ ਵਧੀਆ ਕੁੱਟਾ ਆ। ਪੂੜੀਆਂ ਨਾਲ ਖਾਓ, ਪਰੌਂਠਿਆਂ ਨਾਲ ਖਾਓ, ਦਾਲ ਚੌਲ ਨਾਲ ਖਾਓ, ਤੁਹਾਡੀ ਆਪਣੀ ਇੱਛਾ ਹੈ। ਇਹ ਪੰਜਾਬ ਦਾ ਕੁੱਟਾ ਬਣ ਗਿਆ ਮਿਰਚਾਂ ਦਾ। ਦੇਖੋ, ਇਹ ਵੀ ਇੱਕ ਨਵੀਂ ਰੈਸਪੀ ਆ ਤੇ ਬਹੁਤ ਵਧੀਆ ਏ ਤੇ ਤੁਸੀਂ ਬਣਾ ਸਕਦੇ ਹੋ। ਹੁਣ ਬਾਕੀ ਦਾ ਮੈਂ ਡੱਬੀ 'ਚ ਪਾ ਦਿੱਤਾ ਕੱਚ ਦੀ 'ਚ। ਤੇ ਆਹ ਦੇਖੋ, ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD channel ਵੱਲੋਂ ਸਭ ਨੂੰ ਗੁੱਡ ਬਾਏ।